ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਮਲਾਈ ਮਟਰ ਮਸ਼ਰੂਮ। ਮਲਾਈ ਮਟਰ ਮਸ਼ਰੂਮ ਲਈ ਜੋ ਮੇਨ ਇੰਗਰੀਡੀਐਂਟਸ ਚਾਹੀਦੇ ਹੁੰਦੇ ਨੇ, ਉਹ ਸਾਡੇ ਕੋਲ ਹੈਗੇ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਪਣੇ ਕੋਲ ਹੈਗੇ ਆ ਮਸ਼ਰੂਮ, ਟਮਾਟਰ। ਅਸੀਂ ਟਮਾਟਰ ਦੋ ਲਏ ਨੇ, ਤੁਸੀਂ ਆਪਣਾ ਕੁਆਂਟੀਟੀ ਦੇ ਹਿਸਾਬ ਨਾਲ ਜੋ ਚੀਜ਼ਾਂ ਨੇ ਉਹ ਵਧਾ ਸਕਦੇ ਹੋ। ਕੁਛ ਮਿਰਚਾਂ ਨੇ, ਮਟਰ, ਪਿਆਜ਼, ਲਸਣ, ਧਨੀਆ ਤੇ ਕਸਤੂਰੀ ਮੇਥੀ ਹੈ ਆਪਣੇ ਕੋਲ ਥੋੜ੍ਹੀ ਜਿਹੀ ਤੇ ਫਰੋਜ਼ਨ ਮਟਰ ਨੇ। ਇਹ ਸਾਰੇ ਇੰਗਰੀਡੀਐਂਟਸ ਨਾਲ ਅਸੀਂ ਅੱਜ ਇਹ ਰੈਸਿਪੀ ਬਣਾਉਣ ਵਾਲੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ।
ਹਾਂਜੀ, ਜੋ ਹੁਣ ਆਪਾਂ ਮਸ਼ਰੂਮ ਲਏ ਨੇ ਜੀ, ਉਹਨਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਗਰਮ ਪਾਣੀ ਦੇ ਵਿੱਚ ਧੋ ਲੈਣਾ ਤੇ ਇਸ ਤੋਂ ਬਾਅਦ ਆਪਾਂ ਜੋ ਤੁਹਾਨੂੰ ਸ਼ੇਪ ਚਾਹੀਦੀ ਹੈ, ਉਸ ਹਿਸਾਬ ਨਾਲ ਜਿੰਨੇ ਕੁ ਪੀਸ ਚਾਹੀਦੇ ਨੇ, ਉਸ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਕੱਟ ਲੈਣਾ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਧੋਣਾ ਤਾਂ ਜੋ ਇਹਦੇ ਵਿੱਚ ਜਿਹੜੇ ਬੈਕਟੀਰੀਆ ਨੇ ਸਾਰੇ ਸਾਫ਼ ਹੋ ਜਾਣ। ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਸਲ ਮਸਲ ਕੇ ਆਪਾਂ ਨੇ ਧੋ ਲੈਣਾ।
ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਅਸੀਂ ਜੋ ਮਸ਼ਰੂਮ ਨੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਗਰਮ ਪਾਣੀ ਦੇ ਵਿੱਚ ਧੋ ਲਿਆ ਤੇ ਹੁਣ ਅਸੀਂ ਇਹਨੂੰ ਕੱਟਾਂਗੇ। ਪੀਸ ਤੁਸੀਂ ਇਹਦੇ ਮੀਡੀਅਮ ਸਾਈਜ਼ ਹੀ ਰੱਖਣੇ ਆ, ਜ਼ਿਆਦਾ ਛੋਟੇ ਨਹੀਂ ਤੇ ਜ਼ਿਆਦਾ ਵੱਡੇ ਨਹੀਂ। ਇਸ ਤੋਂ ਬਾਅਦ ਕੀ ਕਰਾਂਗੇ ਮੰਮਾ ਫਿਰ ਆਪਾਂ?
ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ ਤੇਲ ਦੇ ਵਿੱਚ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਆਪਾਂ ਨੇ ਮਸ਼ਰੂਮ ਨੇ ਜਿਹੜੇ ਉਹ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਕੱਟ ਲਏ ਨੇ ਜੀ। ਤੇ ਆਪਾਂ ਇੱਕ ਕੜਾਹੀ ਦੇ ਵਿੱਚ ਤੇਲ ਲੈ ਲਿਆ ਥੋੜ੍ਹਾ ਜਿਹਾ, ਉਸ ਨੂੰ ਆਪਾਂ ਗਰਮ ਹੋਣ ਦਿਆਂਗੇ ਤੇ ਫਿਰ ਇਹਨਾਂ ਨੂੰ ਇਸ ਦੇ ਵਿੱਚ ਰੋਸਟ ਕਰਾਂਗੇ। ਅਤੇ ਨਾਲ ਹੀ ਅਸੀਂ ਇੱਕ ਹੋਰ ਪਤੀਲਾ ਲੈ ਲਿਆ, ਜਿਹਦੇ ਵਿੱਚ ਅਸੀਂ ਇਸ ਦੀ ਗ੍ਰੇਵੀ ਤਿਆਰ ਕਰਾਂਗੇ ਜੀ। ਹਾਂਜੀ, ਆਪਣਾ ਤੇਲ ਹੈ ਜੋ ਗਰਮ ਹੋ ਚੁੱਕਿਆ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਮਸ਼ਰੂਮ ਪਾਵਾਂਗੇ। ਇਹਨਾਂ ਨੂੰ ਜੋ ਲੋ ਹੀ ਰੱਖਣਾ ਤਾਂ ਜੋ ਇਹ ਨੀਚੇ ਨਾ ਲੱਗ ਜਾਣ। ਇਸ ਤਰ੍ਹਾਂ ਹੀ ਜਿਹੜਾ ਆਪਣਾ ਦੂਸਰਾ ਪਤੀਲਾ ਲਿਆ ਜੀ, ਉਹਦੇ ਵਿੱਚ ਆਪਾਂ ਸਾਬਤ ਕਲੀਆਂ ਵੀ ਲਸਣ ਦੀਆਂ ਪਾਵਾਂਗੇ। ਨਾਲ ਹੀ ਪਿਆਜ਼ ਪਾ ਦਾਂਗੇ। ਇਹ ਵੀ ਆਪਾਂ ਨੇ ਮੋਟੇ ਹੀ ਕੱਟੇ ਨੇ। ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਮਸ਼ਰੂਮ ਨੇ ਜੋ ਆਪਾਂ ਨੇ ਇਹਨਾਂ ਨੂੰ ਰੋਸਟ ਕਰ ਲਿਆ ਜੀ। ਤੇ ਇੱਧਰ ਆਪਣਾ ਜੋ ਆਪਾਂ ਗ੍ਰੇਵੀ ਵਾਸਤੇ ਮਸਾਲਾ ਤਿਆਰ ਕਰ ਰਹੇ ਹਾਂ, ਇਹਦੇ ਵਿੱਚ ਪਿਆਜ਼ ਤੇ ਲਸਣ ਭੁੰਨਿਆ ਗਿਆ ਤੇ ਹੁਣ ਇਸ ਦੇ ਵਿੱਚ ਆਪਾਂ ਟਮਾਟਰ ਪਾਵਾਂਗੇ। ਟਮਾਟਰ ਦੇ ਸਾਈਜ਼ ਵੀ ਆਪਾਂ ਮੋਟੇ ਮੋਟੇ ਕੱਟੇ ਨੇ, ਕਿਉਂਕਿ ਆਪਾਂ ਇਹਨਾਂ ਨੂੰ, ਇਸ ਮਸਾਲੇ ਨੂੰ ਬਾਅਦ ਵਿੱਚ ਮਿਕਸੀ ਵਿੱਚ ਗ੍ਰਾਈਂਡ ਕਰਾਂਗੇ ਜੀ। ਤੇ ਨਾਲ ਹੀ ਆਪਾਂ ਚਾਰ ਪੰਜ ਹਰੀਆਂ ਮਿਰਚਾਂ ਲਈਆਂ ਨੇ, ਉਹ ਪਾ ਦਾਂਗੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਜਦੋਂ ਇਹ ਆਪਣਾ ਮਸਾਲਾ ਭੁੰਨ ਕੇ ਤਿਆਰ ਹੋ ਗਿਆ ਤਾਂ ਆਪਾਂ ਇਸ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ ਤੇ ਇਸ ਦੇ ਨਾਲ ਗ੍ਰੇਵੀ ਹੈ ਜੋ ਬਹੁਤ ਵਧੀਆ ਆਉਂਦੀ ਹੈ ਤੇ ਇਹਦਾ ਕਲਰ ਵੀ ਬਹੁਤ ਜ਼ਿਆਦਾ ਖਿਲ ਕੇ ਆਉਂਦਾ ਹੈ ਜੀ। ਹਾਂਜੀ, ਆਪਣਾ ਦੇਖੋ ਮਸਾਲਾ ਭੁੰਨਿਆ ਗਿਆ ਜੀ। ਹੁਣ ਆਪਾਂ ਇਸ ਨੂੰ ਮਿਕਸੀ ਦੇ ਜੱਗ ਵਿੱਚ ਕੱਢ ਲਿਆ ਤੇ ਇਸ ਨੂੰ ਆਪਾਂ ਗ੍ਰਾਈਂਡ ਕਰਾਂਗੇ। ਹਾਂਜੀ, ਆਪਾਂ ਜੋ ਮਸਾਲਾ ਸੀ ਉਹ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਇਸ ਨੂੰ ਦੁਬਾਰਾ ਤੋਂ ਪਤੀਲੇ ਦੇ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਤਾਂ ਪਾਵਾਂਗੇ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਫਿਰ ਆਪਾਂ ਇਹ ਜੋ ਮਸਾਲਾ ਬਣਾਇਆ ਹੈ ਗ੍ਰੇਵੀ ਵਾਸਤੇ, ਉਸ ਨੂੰ ਪਤੀਲੇ ਵਿੱਚ ਦੁਬਾਰਾ ਤੋਂ ਪਾ ਦਾਂਗੇ। ਨਮਕ ਸਵਾਦ ਅਨੁਸਾਰ, ਹਲਦੀ ਔਰ ਥੋੜ੍ਹੀ ਜਿਹੀ ਲਾਲ ਮਿਰਚ ਔਰ ਆਪਣਾ ਜੋ ਗਰਮ ਮਸਾਲਾ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣੀ ਗ੍ਰੇਵੀ ਹੈ ਜੋ ਤਿਆਰ ਹੋ ਗਈ ਹੈ। ਹੁਣ ਇਹਦੇ ਵਿੱਚ ਆਪਾਂ ਪਹਿਲਾਂ ਮਟਰ ਪਾਵਾਂਗੇ ਤੇ ਇਸ ਨੂੰ ਇਸ ਗ੍ਰੇਵੀ ਵਿੱਚ ਥੋੜ੍ਹੀ ਦੇਰ ਪੱਕਣ ਦੇਵਾਂਗੇ ਤੇ ਇਸ ਨੂੰ ਲੋ ਫਲੇਮ ਤੇ ਕਰਕੇ ਆਪਾਂ ਢੱਕ ਦਾਂਗੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇਹਦੇ ਵਿੱਚ ਮਟਰ ਪਾਏ ਸੀਗੇ ਤੇ ਉਹ ਹੁਣ ਥੋੜ੍ਹੇ ਥੋੜ੍ਹੇ ਬਣਨੇ ਸ਼ੁਰੂ ਹੋ ਗਏ ਨੇ ਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਔਰ ਨਾਲ ਹੀ ਆਪਾਂ 2 ਚਮਚ ਤਾਜ਼ੇ ਦੁੱਧ ਦੀ ਮਲਾਈ ਪਾਵਾਂਗੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਮਟਰ ਨੇ ਜੋ ਸਾਡੇ ਪੱਕ ਚੁੱਕੇ ਨੇ, ਅਸੀਂ ਇਹਨੂੰ ਥੋੜ੍ਹੀ ਦੇਰ ਤੱਕ ਲਈ ਢੱਕਤਾ ਸੀਗਾ। ਤੁਸੀਂ ਇਹ ਦੇਖ ਲਓ, ਬਿਲਕੁਲ ਹੀ ਪੱਕ ਚੁੱਕੇ ਨੇ ਇਹ। ਪਰ ਹੁਣ ਅਸੀਂ ਇਹਦੇ ਵਿੱਚ ਮਸ਼ਰੂਮ ਪਾਵਾਂਗੇ।
ਅਤੇ ਨਾਲ ਹੀ ਥੋੜੀ ਜਿਹੀ ਕ੍ਰਸ਼ ਕਰਕੇ ਆਪਾਂ ਕਸਤੂਰੀ ਮੇਥੀ ਪਾਵਾਂਗੇ। ਤੇ 2 ਤੋਂ 3 ਮਿੰਟ ਤੱਕ ਗੈਸ ਤੇ ਹੀ ਰੱਖਾਂਗੇ। ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਹਰਾ ਧਨੀਆ ਪਾਵਾਂਗੇ ਤੇ ਆਪਣੇ ਮਲਾਈ ਮਟਰ ਮਸ਼ਰੂਮ ਬਣ ਕੇ ਤਿਆਰ ਨੇ ਜੀ।
ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਡੇ ਮਲਾਈ ਮਟਰ ਮਸ਼ਰੂਮ ਰੈਡੀ ਨੇ ਤੇ ਦੇਖਣ 'ਚ ਬਹੁਤ ਹੀ ਡਿਲੀਸ਼ੀਅਸ ਤੇ ਟੇਸਟੀ ਲੱਗ ਰਹੇ ਨੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਨਵੀਂ ਤੋਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਅਸੀਂ ਤੁਹਾਨੂੰ ਨਵੀਂ ਵੀਡੀਓ ਨਾਲ, ਇੱਕ ਨਵੀਂ ਰੈਸਿਪੀ ਨਾਲ ਮਿਲਾਂਗੇ। ਓਨੇ ਟਾਈਮ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ। Make sure to subscribe our channel.